ਕਿ ਸਿਆਸੀ ਤਿਤਲੀਆਂ ਦਾ ਜਿਹੜਾ ਬੋਲਬਾਲਾ ਹੈ ਪੰਜਾਬ ਦੀ ਸਿਆਸਤ ਦੇ ਵਿੱਚ, ਖਾਸ ਕਰਕੇ ਲੋਕ ਸਭਾ ਚੋਣਾਂ ਦੇ ਵਿੱਚ ਬਹੁਤ ਜ਼ਿਆਦਾ ਰਿਹਾ ਤੇ ਲੋਕਾਂ ਦੇ ਵੱਲੋਂ ਉਹਨਾਂ ਤਿਤਲੀਆਂ ਨੂੰ ਨਕਾਰ ਦਿੱਤਾ।
ਕੋਈ ਸ਼ੱਕ ਨਹੀਂ ਕਿ ਟਰਨ ਕੋਟਸ ਨੂੰ ਇੱਕ ਬਹੁਤ ਵੱਡਾ ਥੱਪੜ ਮਾਰਿਆ ਹੈ ਤੇ ਜਿਹੜਾ ਇੱਕ ਪਾਰਟੀ ਤੋਂ ਦੂਜੀ ਪਾਰਟੀ ਸਿਰਫ ਆਪਣਾ ਪੋਲੀਟੀਕਲ ਜਾਂ ਪਰਸਨਲ ਬੈਨੀਫਿਟ ਲੈਣ ਵਾਸਤੇ ਚਲੇ ਜਾਂਦੇ ਲੋਕ, ਉਹਨਾਂ ਦਾ ਕੋਈ ਕਰੈਕਟਰ ਨਹੀਂ, ਉਹਨਾਂ ਦਾ ਕੋਈ ਕਿਰਦਾਰ ਨਹੀਂ।
ਦੂਜੇ ਪਾਰਟੀਆਂ ਦੇ ਵਿੱਚ ਜਦੋਂ ਸ਼ਾਮਲ ਹੁੰਦੇ ਹੋ ਤਾਂ ਤੁਸੀਂ ਕਹਿੰਦੇ ਹੋ ਕਿ ਮੇਰੇ ਪਿੱਛੇ 10,000 ਬੰਦਾ, ਮੇਰੇ ਪਿੱਛੇ 10 ਲੱਖ ਬੰਦਾ ਹੈ। ਲੋਕਾਂ ਨੇ ਜਿਹੜਾ ਉਹ ਸ਼ੀਸ਼ਾ ਸੀ, ਲੱਗਦਾ ਹੈ ਕਿ ਲੀਡਰਾਂ ਨੂੰ ਬਿਲਕੁਲ ਸਾਫ਼ ਤੌਰ ਤੇ ਦਿਖਾਤਾ।
ਐਬਸੋਲੂਟਲੀ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਲੀਡਰਾਂ ਨੂੰ ਆਪਣੀ ਔਕਾਤ ਜਿੱਥੇ ਦੇ ਉਹ ਸੀ, ਉਹਨਾਂ ਨੂੰ ਵਾਪਸ, ਇਹਨੂੰ ਕਹਿੰਦੇ ਨੇ ਅੰਗਰੇਜ਼ੀ ਦੇ ਵਿੱਚ ਕੱਟ ਟੂ ਸਾਈਜ਼।
ਤਿੰਨ ਸਰਕਾਰਾਂ ਮੈਂ ਕਹਿ ਸਕਦਾ ਹਾਂ ਕਿ ਪਹਿਲਾਂ ShiromaniAkaliDal ਤੇ ਉਸ ਤੋਂ ਬਾਅਦ ਕਾਂਗਰਸ ਤੇ ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ, ਕਿਉਂਕਿ ਆਮ ਆਦਮੀ ਪਾਰਟੀ ਦੇ ਵੀ 2024 ਦੀਆਂ ਜਿਹੜੀ ਲੋਕ ਸਭਾ ਚੋਣਾਂ ਹੋਈਆਂ, ਉਹਨਾਂ ਦੇ ਵਿੱਚ 10 ਮੰਤਰੀਆਂ ਸਣੇ 62 ਐਮਐਲਏ ਹਾਰੇ ਨੇ। ਕਿ ਇਹ ਮੁੱਦਾ ਭਾਰੀ ਰਿਹਾ ਹੈ ਜਿਹੜਾ ਨਸ਼ਾ ਤੇ ਬੇਅਦਬੀ ਦਾ ਮੁੱਦਾ ਹੈ।
ਦੇਖੋ, ਅਸੀਂ ਪੰਜਾਬੀ ਲੋਕ ਜਿਹੜੇ ਆ ਨਾ, ਅਸੀਂ ਬੜੇ ਇਮੋਸ਼ਨਲ ਲੋਕ ਆ ਔਰ ਜਿਹੜੀ ਚੀਜ਼ ਨਾਲ ਜੁੜਨੇ ਆ ਔਰ ਜਿਹੜੀ ਚੀਜ਼ ਨੂੰ ਸਮਝਦੇ ਆ ਨਾ, ਉਹਨੂੰ ਪੂਰਾ ਦਿਲ ਤੋਂ ਸ਼ਿੱਦਤ ਦੇ ਨਾਲ ਐਕਸੈਪਟ ਕਰਨੇ ਆ ਔਰ ਓਨੈਸਟਲੀ ਬਿਲੀਵ ਕਰਨੇ ਆ।
ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜਿਓ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਗੱਲ ਕਰਾਂਗੇ ਪੰਜਾਬ ਦੀ ਸਿਆਸਤ ਨੂੰ ਲੈ ਕੇ, ਪੰਜਾਬ ਦੇ ਲੋਕਾਂ ਦੇ ਉਭਾਰ ਤੋਂ ਲੈ ਕੇ ਸਿਆਸੀ ਦਲ ਬਦਲੂਆਂ ਤੇ ਸਿਆਸੀ ਤਿਤਲੀਆਂ ਦੀ ਵੀ ਗੱਲ ਕਰਾਂਗੇ ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਇਸ ਵਾਰ ਨਕਾਰਿਆ, ਕਿ ਪੰਜਾਬ ਦੀ ਸਿਆਸਤ ਦੇ ਵਿੱਚ ਇਸ ਵਾਰ ਬਹੁਤ ਵੱਡਾ ਉਲਟਫੇਰ ਹੋਇਆ। ਦੇਸ਼ ਦੀ ਰਾਜਨੀਤੀ ਦੇ ਵਿੱਚ ਪੰਜਾਬ ਹਮੇਸ਼ਾ ਹੀ ਉਲਟਫੇਰ ਦੇ ਵਿੱਚ ਮੰਨਿਆ ਜਾਂਦਾ, ਪਰ ਇਸ ਵਾਰ ਉਸੇ ਉਲਟਫੇਰ ਦੇ ਵਿੱਚ ਪੰਜਾਬ ਦੀ ਜਿਹੜੀ ਨੁਹਾਰ ਹੈ, ਪੰਜਾਬ ਦੀ ਜਿਹੜੀ ਗਿਣਤੀ ਹੈ, ਉਹ ਮੁੜ ਤੋਂ ਸਿਖਰਲੀ ਤੇ ਮੁਰਲੀ ਕਤਾਰ ਦੇ ਵਿੱਚ ਆਈ ਹੈ। ਤੇ ਇਸ ਸਭ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਪੋਲੀਟੀਕਲ ਐਨਾਲਿਸਟ ਡਾਕਟਰ ਦਲਜੀਤ ਸਿੰਘ ਚੀਮਾ ਨੇ। ਉਹਨਾਂ ਤੋਂ ਜਾਣਾਂਗੇ ਕਿ ਇਸ ਸਿਆਸਤ ਦੇ ਵਿੱਚ ਚੱਲਿਆ ਕੀ ਹੈ। ਲੋਕਾਂ ਦੇ ਵਿੱਚ ਜੋ ਗੁੱਸਾ ਸੀ ਉਹ ਬਿਲਕੁਲ ਸਾਹਮਣੇ ਆਇਆ। ਜਿਹੜੀ ਤਿਤਲੀਆਂ ਸੀ, ਜਿਨ੍ਹਾਂ ਨੂੰ ਸਿਆਸੀ ਤਿਤਲੀਆਂ ਕਿਹਾ ਗਿਆ ਸੀ, ਉਹਨਾਂ ਦਾ ਫਿਰ ਕਿਤੇ ਨਾ ਕਿਤੇ ਨਕਾਰਾ ਹੋ ਜਾਣਾ ਤੇ ਜਿਹੜੇ ਦਲ ਬਦਲੂ ਸੀ ਉਹਨਾਂ ਨੂੰ ਲੋਕਾਂ ਦੇ ਵੱਲੋਂ ਮੂੰਹ ਨਾ ਲਾਣਾ, ਇਹ ਕਿਤੇ ਨਾ ਕਿਤੇ ਵੱਡਾ ਸਵਾਲ ਖੜਾ ਹੋ ਰਿਹਾ। ਸੋ ਚੀਮਾ ਸਾਹਿਬ, ਸਭ ਤੋਂ ਪਹਿਲਾਂ Sky News Punjab ਟੀਵੀ ਤੇ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, thank you for having me.
Cheema ਸਾਹਿਬ, ਕਿਵੇਂ ਵੇਖ ਰਹੇ ਹੋ ਸਿਆਸਤ ਦੀ? ਸ਼ੁਰੂਆਤ ਕਰਾਂਗੇ ਤਿਤਲੀਆਂ ਦੇ ਨਾਲ, ਕਿਉਂਕਿ ਸਿਆਸੀ ਤਿਤਲੀਆਂ ਦਾ ਜਿਹੜਾ ਬੋਲਬਾਲਾ ਹੈ ਪੰਜਾਬ ਦੀ ਸਿਆਸਤ ਦੇ ਵਿੱਚ, ਖਾਸ ਕਰਕੇ ਲੋਕ ਸਭਾ ਚੋਣਾਂ ਦੇ ਵਿੱਚ ਬਹੁਤ ਜ਼ਿਆਦਾ ਰਿਹਾ ਤੇ ਲੋਕਾਂ ਦੇ ਵੱਲੋਂ ਉਹਨਾਂ ਤਿਤਲੀਆਂ ਨੂੰ ਨਕਾਰ ਦਿੱਤਾ ਗਿਆ ਜਿਹੜੀਆਂ ਇੱਕ ਫੁੱਲ ਤੋਂ ਦੂਜੇ ਫੁੱਲ ਤੇ ਬੈਠੀਆਂ ਜ਼ਰੂਰ ਸਨ, ਪਰ ਲੋਕਾਂ ਨੇ ਉਹਨਾਂ ਨੂੰ ਭੋਰ ਨਹੀਂ ਪਾਏ, ਉਹਨਾਂ ਨੂੰ ਕਿਤੇ ਨਾ ਕਿਤੇ ਮਿਠਾਸ ਨਹੀਂ ਪਾਈ।
ਚਰਨਜੀਤ ਜੀ, ਗੱਲ ਇਹ ਹੈ ਵੀ ਇਹ ਇਲੈਕਸ਼ਨਾਂ ਜਿਹੜੀਆਂ ਨਾ 2024 ਦੀਆਂ ਲੋਕ ਸਭਾ ਦੀਆਂ, ਇਹ ਪਾਰਲੀਮੈਂਟਰੀ ਡੈਮੋਕ੍ਰੇਸੀ ਵਾਸਤੇ ਇੱਕ ਬਹੁਤ ਹੀ ਇੰਪੋਰਟੈਂਟ ਇਲੈਕਸ਼ਨ ਸਨ, ਅਸੀਂ ਸਾਰੇ ਜਾਣਦੇ ਹਾਂ। ਇਹਦੇ ਵਿੱਚ ਨੈਸ਼ਨਲ ਲੈਵਲ ਦੇ ਉੱਤੇ ਤੇ ਸਟੇਟ ਲੈਵਲ ਦੇ ਉੱਤੇ, ਜਾਂ ਰੀਜਨਲ ਪਾਰਟੀਆਂ ਨੇ ਜਾਂ ਨੈਸ਼ਨਲ ਪਾਰਟੀ ਨੇ, ਉਹਨਾਂ ਸਾਰਿਆਂ ਨੇ ਇਸ ਤਰ੍ਹਾਂ ਦੀਆਂ ਕੁਝ ਹਰਕਤਾਂ ਕੀਤੀਆਂ, ਇਸ ਤਰ੍ਹਾਂ ਦਾ ਪੋਲੀਟੀਕਲ ਡਿਸਕੋਰਸ ਰਿਹਾ, ਇਸ ਤਰ੍ਹਾਂ ਦਾ ਜਿਹੜਾ ਮੋਰਲ ਅਥਾਰਟੀ ਪੋਲੀਟੀਸ਼ਨ ਦੀ ਨੀਚੇ ਆਈ ਔਰ ਜਿਵੇਂ ਓਵਰਆਲ VOTING percentage ਨੀਚੇ ਆ ਗਈ ਹੈ, ਇਹ ਤੋਂ ਮੈਨੂੰ ਲੱਗਦਾ ਹੈ ਕਿ ਸ਼ਾਇਦ ਪਾਰਟੀ ਕੋਈ ਵੀ ਜਿੱਤੇ, ਗੌਰਮੈਂਟਾਂ ਕੋਈ ਵੀ ਬਣਨ, ਪਰ ਡੈਮੋਕ੍ਰੇਸੀ ਦਾ ਜ਼ਰੂਰ ਥੋੜ੍ਹਾ ਜਿਹਾ ਨੁਕਸਾਨ ਹੋਇਆ। ਹੁਣ ਪੰਜਾਬ 'ਤੇ ਆਉਂਦਿਆਂ, ਪੰਜਾਬ 'ਤੇ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਟਰਨ ਕੋਟਸ ਨੂੰ ਇੱਕ ਬਹੁਤ ਵੱਡਾ ਥੱਪੜ ਮਾਰਿਆ ਆਮ। ਹੁਣ ਜਿਹੜਾ ਵੋਟਰ ਹੈ ਨਾ, ਉਹ ਅੱਗੇ ਨਾਲੋਂ ਕਿਧਰੇ ਜ਼ਿਆਦਾ ਸਿਆਣਾ ਹੋ ਗਿਆ, ਮੈਚੁਰ ਹੋ ਗਿਆ, ਉਹਨੇ ਇੰਨਾ ਕੁਛ ਦੇਖਿਆ। ਔਰ ਖਾਸ ਕਰਕੇ ਜਿਹੜਾ ਯੂਥ ਹੈ ਵੋਟਰ, ਯੂਥ ਵੋਟਰ ਤਾਂ ਬੜਾ ਸਿਆਣਾ, ਉਹ ਤਾਂ ਸਮਝਦਾ, ਪੜ੍ਹਦਾ, ਸੋਸ਼ਲ ਮੀਡੀਆ ਦਾ ਇੰਨਾ ਵੱਡਾ ਉਹਦੇ ਉੱਤੇ ਅਸਰ ਹੈ ਅਤੇ ਉਹਨਾਂ ਨੂੰ ਇਹ ਸਮਝ ਲੱਗ ਗਈ ਹੈ ਵੀ ਜਿਹੜਾ ਇੱਕ ਪਾਰਟੀ ਤੋਂ ਦੂਜੀ ਪਾਰਟੀ ਸਿਰਫ ਆਪਣਾ ਪੋਲੀਟੀਕਲ ਜਾਂ ਪਰਸਨਲ ਬੈਨੀਫਿਟ ਲੈਣ ਵਾਸਤੇ ਚਲੇ ਜਾਂਦੇ ਲੋਕ, ਉਹਨਾਂ ਦਾ ਕੋਈ ਕਰੈਕਟਰ ਨਹੀਂ, ਉਹਨਾਂ ਦਾ ਕੋਈ ਕਿਰਦਾਰ ਨਹੀਂ, ਉਹ ਕੀ ਕਰਨਗੇ? ਔਰ ਇਸ ਕਰਕੇ ਜਿਹੜੀ ਉਹਨਾਂ ਦੀ ਜਿੰਨੀ ਕੁ ਸੋਚ ਸਮਝ ਸੀ, ਉਹਦੇ ਮੁਤਾਬਕ ਉਹਨਾਂ ਨੂੰ ਰਿਜੈਕਟ ਕੀਤਾ ਗਿਆ। ਮੈਨੂੰ ਬੜੀ ਖੁਸ਼ੀ ਹੈ ਕਿ ਇਹ ਟ੍ਰੈਂਡ ਜਿਹੜਾ ਇਹ ਹੈਲਦੀ ਡੈਮੋਕ੍ਰੇਸੀ ਵਾਸਤੇ ਬਹੁਤ ਅੱਛਾ ਟ੍ਰੈਂਡ ਹੈ ਕਿ ਜਿਹੜੇ ਟਰਨ ਕੋਟ ਨੇ, ਜਿਹੜੇ ਇੱਕਦਮ ਛੱਡ ਕੇ ਪਾਰਟੀ ਨੂੰ ਇਲੈਕਸ਼ਨਾਂ ਤੋਂ ਪਹਿਲਾਂ ਕੋਈ ਇੱਧਰ ਹੋ ਗਿਆ, ਕੋਈ ਉੱਧਰ ਹੋ ਗਿਆ, ਜਿਹਨੂੰ ਤੁਸੀਂ ਤਿਤਲੀਆਂ ਕਹਿੰਦੇ ਹੋ, ਉਹ ਉਹਨਾਂ ਨੂੰ ਰਿਜੈਕਟ ਕਰਨਾ, ਮੇਰਾ ਖਿਆਲ ਹੈ ਪੰਜਾਬ ਦੇ ਵੋਟਰਸ ਨੇ ਬੜੀ ਮੈਚੁਰਿਟੀ ਦਿਖਾਈ ਹੈ ਔਰ ਬੜੀ ਅੱਛੀ ਗੱਲ ਹੈ, ਇਹਦੇ ਨਾਲ ਡੈਮੋਕ੍ਰੇਸੀ ਦਾ ਫਾਇਦਾ ਹੋਏਗਾ।
ਚੀਮਾ ਸਾਹਿਬ, ਇਸ ਵਾਰ ਇਸ ਤਰ੍ਹਾਂ ਲੱਗਦਾ ਕਿ ਲੋਕਾਂ ਨੇ ਇਹ ਗੱਲ ਦਾ ਅੰਦਾਜ਼ਾ ਲਗਾ ਲਿਆ ਕਿ ਤੁਸੀਂ ਦੂਜੇ ਲੀਡਰਾਂ ਦੇ ਵਿੱਚ ਜਾਂ ਦੂਜੇ ਪਾਰਟੀਆਂ ਦੇ ਵਿੱਚ ਜਦੋਂ ਸ਼ਾਮਲ ਹੁੰਦੇ ਹੋ ਤਾਂ ਤੁਸੀਂ ਕਹਿੰਦੇ ਹੋ ਕਿ ਮੇਰੇ ਪਿੱਛੇ 10,000 ਬੰਦਾ, ਮੇਰੇ ਪਿੱਛੇ 10 ਲੱਖ ਬੰਦਾ ਹੈ। ਲੋਕਾਂ ਨੇ ਜਿਹੜਾ ਉਹ ਸ਼ੀਸ਼ਾ ਸੀ, ਲੱਗਦਾ ਹੈ ਕਿ ਲੀਡਰਾਂ ਨੂੰ ਬਿਲਕੁਲ ਸਾਫ਼ ਤੌਰ ਤੇ ਦਿਖਾਤਾ?
ਐਬਸੋਲੂਟਲੀ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਲੀਡਰਾਂ ਨੂੰ ਆਪਣੀ ਔਕਾਤ ਜਿੱਥੇ ਦੇ ਉਹ ਸੀ, ਉਹਨਾਂ ਨੂੰ ਵਾਪਸ, ਇਹਨੂੰ ਕਹਿੰਦੇ ਨੇ ਅੰਗਰੇਜ਼ੀ ਦੇ ਵਿੱਚ cut to size, they have been cut to size, ਕਿ ਵੀ ਆਹ ਤੁਹਾਡੀ ਔਕਾਤ ਹੈ ਔਰ ਵਾਪਸ ਚਲੋ, ਤੁਸੀਂ ਇਹ ਕਿਉਂ ਕੀਤਾ। ਸੋ ਇੱਕ ਰੋਸ਼ ਜਾਂ ਗੁੱਸਾ ਆਮ ਵੋਟਰ ਦਾ, ਉਹਦਾ ਇਹੋ ਜਿਹੀ ਗੱਲ ਦੇ ਅਗੇਂਸਟ, ਇਹ ਬੜੀ ਅੱਛੀ ਗੱਲ ਹੈ ਔਰ ਮੈਂ ਬਹੁਤ ਇਸ ਚੀਜ਼ ਦੇ ਨਾਲ ਖੁਸ਼ ਹਾਂ ਕਿ ਪੰਜਾਬ ਦੇ ਵੋਟਰ ਮੈਚੁਰ ਹੋ ਗਿਆ, ਸਿਆਣਾ ਹੋ ਗਿਆ ਔਰ ਪੰਜਾਬ ਦੀ ਜਿਹੜੀ ਪੋਲੀਟੀਕਲ ਸੀਨ ਹੈ, ਉਹਦੇ ਵਾਸਤੇ ਇਹ ਇੱਕ ਬੜੀ ਅੱਛੀ ਗੱਲ ਹੋਏਗੀ।
ਚੀਮਾ ਸਾਹਿਬ, ਜੇ ਗੱਲ ਕੀਤੀ ਜਾਵੇ ਸਰਕਾਰ ਦੀ ਤਾਂ ਸਰਕਾਰ ਦੀ ਜੇਕਰ ਗੱਲ ਹੈ ਤਾਂ 26 ਕੁ ਮਹੀਨੇ ਪਹਿਲਾਂ ਲੋਕਾਂ ਦੇ ਵੱਲੋਂ ਵੱਡਾ ਫਤਵਾ ਦਿੱਤਾ ਗਿਆ, 91 92 ਸੀਟਾਂ ਦੇ ਨਾਲ ਆਮ ਆਦਮੀ ਪਾਰਟੀ ਨੂੰ ਜਿਤਾਇਆ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਫਿਰ ਚੋਣਾਂ ਦੇ ਦੌਰਾਨ ਵੱਡੇ ਦਾਅਵੇ ਵੀ ਠੋਕੇ ਗਏ, 13-0 ਦੀ ਗੱਲ ਕੀਤੀ ਗਈ।
ਜਦੋਂ ਭਗਵੰਤ ਮਾਨ ਨੂੰ ਐਡਾ ਵੱਡਾ ਮੈਂਡੇਟ ਦਿੱਤਾ ਗਿਆ, ਔਰ ਪੰਜਾਬੀ ਜਾਣੇ ਜਾਂਦੇ ਨੇ ਵੀ ਜਾਂ ਹੰਨੇ ਜਾਂ ਬੰਨੇ, ਅਤੇ ਉਹਨਾਂ ਨੇ ਐਡਾ ਵੱਡਾ ਮੈਂਡੇਟ ਦੇ ਦਿੱਤਾ, ਇਹ ਐਸਪੀਰੇਸ਼ਨ ਜਾਂ ਐਕਸਪੈਕਟੇਸ਼ਨ ਇਹ ਸਨ ਕਿ ਭਗਵੰਤ ਮਾਨ ਜਿਹੜੇ ਇੰਪੋਰਟੈਂਟ ਮੁੱਦੇ ਨੇ, ਚਾਹੇ ਪਹਿਲਾ ਮੁੱਦਾ ਤਾਂ ਹੈ ਜੋਬਸ ਦਾ, ਨੌਕਰੀਆਂ ਦਾ, ਦੂਜਾ ਮੁੱਦਾ ਉਹ ਕਹਿੰਦਾ ਹੁੰਦਾ ਸੀ, ਮੈਂ ਸੁਣਿਆ ਚੀਫ ਮਿਨਿਸਟਰ ਨੂੰ ਕਈ ਵਾਰੀ ਕਹਿੰਦਿਆਂ ਕਿ ਬਾਹਰ ਨਹੀਂ ਜਾਣਗੇ ਸਾਡੇ ਬੱਚੇ, ਉਹਨਾਂ ਉੱਤੇ, ਡਰੱਗਸ ਦੇ ਉੱਤੇ, ਇਹੋ ਜਿਹੇ ਇੰਡਸਟਰੀ ਦੀ ਕੁਛ ਇੰਪਰੂਵਮੈਂਟ ਕਰਨੀ ਜਾਂ ਜਿਹੜੇ ਲਾਅ ਐਂਡ ਆਰਡਰ ਹੈ ਉਹਦੇ ਵਿੱਚ ਇੰਪਰੂਵਮੈਂਟ ਕਰਨੀਆਂ। ਅਤੇ ਪਹਿਲਾ ਸਾਲ ਤਾਂ ਲੋਕੀ ਟੋਲਰੇਟ ਇਸ ਲਈ ਕਰਦੇ ਰਹੇ, ਪਹਿਲਾ ਸਾਲ 12-20 ਮਹੀਨੇ ਇਹਨਾਂ ਦੇਖਦੇ ਰਹੇ ਕਿ ਸ਼ਾਇਦ ਇਹ ਇਮੈਚੁਰ ਨੇ, ਨਵੇਂ ਨੇ, ਇਹਨਾਂ ਨੂੰ ਗਵਰਨੈਂਸ ਦਾ ਕੋਈ ਐਕਸਪੀਰੀਅੰਸ ਨਹੀਂ, ਇਹਨਾਂ ਕੋਲ ਮੰਤਰੀ ਪੁਰਾਣੇ ਨਹੀਂ ਹੈਗੇ, ਇਹ ਪਹਿਲੀ ਵਾਰੀ MLA ਬਣੇ ਨੇ, ਆਲ ਦੋਜ਼ ਥਿੰਗ। ਹੁਣ ਉਹ ਗੱਲਾਂ ਜਿਹੜੀਆਂ ਹੋ ਗਈਆਂ ਖਤਮ। ਦੇਖੋ, ਜਿਹੜੀ ਅਕਾਊਂਟੇਬਿਲਿਟੀ ਹੁੰਦੀ ਹੈ ਪੋਲੀਟੀਸ਼ਨ ਦੀ, ਅਨਫੋਰਚੂਨੇਟਲੀ ਜੇ ਉਹ ਵਾਅਦਾ ਕਰਦਾ ਹੈ ਤੇ ਇਹ ਬਰੀਚ ਆਫ ਟਰਸਟ ਹੋ ਜਾਂਦਾ ਹੈ। ਜੇ ਤੁਸੀਂ ਇਹ ਵਾਅਦਾ ਪੂਰਾ ਨਹੀਂ ਕਰਦੇ, ਫਿਰ ਬਰੀਚ ਆਫ ਟਰਸਟ ਹੁੰਦਾ ਹੈ, ਉਹਨੂੰ ਤਾਂ ਕੋਰਟ 'ਚ ਲਿਜਾਣਾ ਚਾਹੀਦਾ। ਸਾਡਾ ਲਾਅ ਤੇ ਇਹ ਕਹਿੰਦਾ ਹੈ ਵੀ ਜੇ ਮੈਂ ਮੂੰਹ ਜ਼ਬਾਨੀ ਕਹਿ ਤਾ ਨਾ ਕਿਸੇ ਨੂੰ ਵੀ ਮੈਂ ਤੈਨੂੰ 1000 ਰੁਪਈਆ ਦੇਣਾ, ਅਤੇ ਜੇ ਮੈਂ ਨਹੀਂ ਦਿੰਦਾ ਤੇ ਇਹਨੂੰ ਬਰੀਚ ਆਫ ਟਰਸਟ ਦੇ ਅੰਦਰ ਮੇਰੇ ਉੱਤੇ ਕੇਸ ਹੋ ਸਕਦਾ। ਹੁਣ ਜਦੋਂ ਇੱਕ ਪੋਲੀਟੀਸ਼ਨ ਰਿਸਪੋਂਸੀਬਲ, ਜਿਹੜਾ ਇੱਕ ਕਨਸਟੀਟਿਊਸ਼ਨਲ ਪੋਸਟ ਰੱਖੀ ਹੋਈ ਹੈ, ਉਹਦੇ ਉੱਤੇ ਗੱਲਾਂ ਕਰਦਾ ਹੈ ਔਰ ਫਿਰ ਉਹਨੂੰ ਪੂਰਾ ਨਹੀਂ ਕਰਦਾ, ਤੇ ਕਿਉਂ ਨਹੀਂ ਬਰੀਚ ਆਫ ਟਰਸਟ ਦਾ ਉਹਦੇ ਤੇ ਮੁਕੱਦਮਾ ਕੀਤਾ ਜਾਏ? ਮੈਂ ਸਮਝਦਾ ਵੀ ਇਹ ਸਾਰੇ ਪੋਲੀਟੀਸ਼ਨ ਵਾਸਤੇ ਸਾਡੇ ਲਾਅ ਦੇ ਵਿੱਚ ਸ਼ਾਇਦ ਕੋਈ ਜੁਡੀਸ਼ੀਅਲ ਰਿਫਾਰਮ ਦੇ ਵਿੱਚ ਇਹ ਜ਼ਰੂਰਤ ਹੈ। ਇੱਕ ਤਾਂ ਇਹ ਵੀ ਜਦੋਂ ਦਿਲ ਕਰੇ, ਜਦੋਂ ਮਰਜ਼ੀ ਕਰੇ, ਕੋਈ ਛੱਡ ਕੇ ਦੂਜੀ ਪਾਰਟੀ ਨਾਲ ਚਲਾ ਜਾਏ, ਇਲੈਕਸ਼ਨਾਂ ਆਉਣ ਤੇ ਪਾਰਟੀ ਇਹਨੂੰ ਛੱਡਿਆ ਤੇ ਉੱਥੇ ਚਲੇ ਗਏ। ਇੱਕ ਤਾਂ ਉਹਦੇ ਉੱਤੇ ਬੜੀ ਸਖਤ ਜ਼ਰੂਰਤ ਹੈ ਕਿ ਇਹਦੇ ਉੱਤੇ ਕੁਝ ਰਿਫਾਰਮ ਕੀਤਾ ਜਾਣ, ਤੇ ਦੂਜਾ ਕੋਈ ਕੁਝ ਵੀ ਬੋਲ ਕੇ ਔਰ ਕੋਈ ਉਹਦੀ ਅਕਾਊਂਟੇਬਿਲਿਟੀ ਨਾ ਹੋਏ। ਮੇਰਾ ਖਿਆਲ ਹੈ ਲਾਅ ਇਹਦੇ ਉੱਤੇ ਵੀ ਬਣਨਾ ਚਾਹੀਦਾ ਵੀ ਤੁਸੀਂ ਉਹ ਗੱਲਾਂ ਕਰੋ, ਸੋਚ ਸਮਝ ਕੇ ਗੱਲਾਂ ਕਰੋ। ਆਫਟਰ ਆਲ ਤੁਸੀਂ ਵੋਟਰ ਦੀਆਂ ਇਮੋਸ਼ਨ ਦੇ ਨਾਲ ਖੇਡ ਰਹੇ ਹੋ। ਜਦੋਂ ਤੁਸੀਂ ਕਹਿੰਦੇ।
ਚੀਮਾ ਸਾਹਿਬ, ਜੇਕਰ ਗੱਲ ਕੀਤੀ ਜਾਵੇ ਪੰਜਾਬ ਦੀ ਸਿਆਸਤ ਨੂੰ ਲੈ ਕੇ, ਤਿੰਨ ਸਰਕਾਰਾਂ ਮੈਂ ਕਹਿ ਸਕਦਾ ਹਾਂ ਕਿ ਪਹਿਲਾਂ ShiromaniAkaliDal ਤੇ ਉਸ ਤੋਂ ਬਾਅਦ ਕਾਂਗਰਸ ਤੇ ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ, ਕਿਉਂਕਿ ਆਮ ਆਦਮੀ ਪਾਰਟੀ ਦੇ ਵੀ 2024 ਦੀਆਂ ਜਿਹੜੀ ਲੋਕ ਸਭਾ ਚੋਣਾਂ ਹੋਈਆਂ, ਉਹਨਾਂ ਦੇ ਵਿੱਚ 10 ਮੰਤਰੀਆਂ ਸਣੇ 62 MLA ਹਾਰੇ ਨੇ। ਕਿ ਇਹ ਮੁੱਦਾ ਭਾਰੀ ਰਿਹਾ ਹੈ ਜਿਹੜਾ ਨਸ਼ਾ ਤੇ ਬੇਅਦਬੀ ਦਾ ਮੁੱਦਾ ਹੈ ਕਿਤੇ ਨਾ ਕਿਤੇ, ਕਿਉਂਕਿ ਤਿੰਨ ਸਰਕਾਰਾਂ ਤਾਂ ਹੁਣ ਤੱਕ ਇਸ ਮੁੱਦੇ ਨੇ ਢਾਈ ਲਈਆਂ। ਕੀ ਮਹਿਸੂਸ ਕਰਦੇ ਹੋ ਕਿ ਇਸੇ ਮੁੱਦੇ ਨੂੰ ਲੈ ਕੇ ਜਿਹੜੀ ਪੰਜਾਬ ਦੀ ਨੌਜਵਾਨੀ ਹੈ, ਪੰਜਾਬ ਦੇ ਲੋਕ ਨੇ, ਪੰਜਾਬ ਦੇ ਇਮੋਸ਼ਨ ਨੇ, ਉਹ ਇਸ ਤੇ ਕੰਮ ਕਰ ਰਹੇ ਨੇ?
ਬਿਲਕੁਲ ਤੁਹਾਡੀ ਗੱਲ ਠੀਕ ਹੈ ਚਰਨਜੀਤ ਜੀ। ਦੇਖੋ, ਅਸੀਂ ਪੰਜਾਬੀ ਲੋਕ ਜਿਹੜੇ ਆ ਨਾ, ਅਸੀਂ ਬੜੇ ਇਮੋਸ਼ਨਲ ਲੋਕ ਆ ਔਰ ਜਿਹੜੀ ਚੀਜ਼ ਨਾਲ ਜੁੜਨੇ ਆ ਔਰ ਜਿਹੜੀ ਚੀਜ਼ ਨੂੰ ਸਮਝਦੇ ਆ ਨਾ, ਉਹਨੂੰ ਪੂਰਾ ਦਿਲ ਤੋਂ ਸ਼ਿੱਦਤ ਦੇ ਨਾਲ ਐਕਸੈਪਟ ਕਰਨੇ ਆ ਔਰ ਓਨੈਸਟਲੀ ਔਰ ਬਿਲੀਵ ਕਰਨੇ ਆ। ਹੁਣ ਜਦੋਂ ਤੁਸੀਂ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਦੇਖੋ, ਦੋ ਸਾਡੇ ਜਿਹੜੇ ਇੰਡੀਪੈਂਡੈਂਟ ਆਏ ਨੇ ਚੁਣ ਕੇ, ਚਾਹੇ ਭਾਈ ਅੰਮ੍ਰਿਤਪਾਲ ਸਿੰਘ ਜੀ ਹੋਣ, ਚਾਹੇ ਸਰਬਜੀਤ ਸਿੰਘ ਖਾਲਸਾ ਜੀ ਹੋਣ, ਉਹ ਹੋਣ, ਉਹਨਾਂ ਨੇ ਬੜੀ ਮੈਚੁਰਿਟੀ ਵਾਲੀ ਗੱਲ ਹੈ ਮੈਂ ਸਮਝਦਾ ਕਿ ਇੱਕ ਤਾਂ ਉਹ ਇਲੈਕਸ਼ਨਾਂ ਜਿੱਤੇ ਨੇ, ਸੋ ਉਹਨਾਂ ਨੂੰ ਭਾਰਤ ਦੀ ਡੈਮੋਕ੍ਰੇਸੀ ਦੇ ਵਿੱਚ, ਭਾਰਤ ਦੀ ਯੂਨੀਅਨ ਦੇ ਵਿੱਚ ਉਹਨਾਂ ਨੂੰ ਪੂਰਾ ਵਿਸ਼ਵਾਸ ਹੈ। ਦੂਜਾ, ਉਹਨਾਂ ਨੇ ਕੋਈ ਇਹੋ ਜਿਹਾ ਪ੍ਰਚਾਰ ਨਹੀਂ ਹੋਇਆ ਥਰੂ ਆਊਟ ਕਿ ਜਿਹਨੂੰ ਇਹ ਸਮਝਿਆ ਜਾਏ ਕਿ ਸ਼ਾਇਦ ਉਹ ਕੋਈ ਐਂਟੀ ਨੈਸ਼ਨਲ ਗੱਲ ਕਰ ਰਹੇ ਨੇ, ਠੀਕ ਹੈ ਨਾ? ਹੁਣ ਪਰ ਇਹ ਵੀ ਗੱਲ ਠੀਕ ਹੈ ਕਿ ਬਰਗਾੜੀ ਦਾ ਜਾਂ ਦੂਜੇ ਜਿਹੜੇ ਸੀ ਜਿਹੜੀ ਸੈਕਰੀਲੇਜ ਦੇ ਇਸ਼ੂ ਸਨ, ਉਹ ਸਾਰੇ ਦੇ ਸਾਰੇ ਉਹਨਾਂ ਦਾ ਆਪਣਾ ਆਪ ਦਾ ਐਮਐਲਏ, ਉਹ ਵਿਜੇ ਪ੍ਰਤਾਪ, ਇੰਦਰ ਪ੍ਰਤਾਪ ਕੀ ਐਮਐਲਏ ਅੰਮ੍ਰਿਤਸਰ ਦਾ ਆਈਜੀ ਜਿਹੜਾ ਸੀ, ਹਾਂ, ਉਹ ਕੁੰਵਰ ਵਿਜੇ ਪ੍ਰਤਾਪ, ਉਹ ਕਹੀ ਜਾਂਦਾ, ਕਹਿੰਦਾ ਵੀ ਤੁਸੀਂ ਕਿਉਂ ਨਹੀਂ ਕਰਦੇ। ਹੁਣ ਇਹਦਾ ਮਤਲਬ ਕਿਧਰੇ ਨਾ ਕਿਧਰੇ dishonesty, professional integrity, personal integrity ਦੇ ਵਿੱਚ ਕਿਧਰੇ ਨਾ ਕਿਧਰੇ ਸ਼ੱਕ ਹੈ ਨਾ ਕੋਈ ਨਾ ਕੋਈ। ਕੀ ਗੱਲ ਹੈ ਵੀ ਇਹ ਐਡਾ ਲੰਮਾ ਕੇਸ ਹੋਏ ਜਾ ਰਿਹਾ ਵੀ ਕੋਈ ਉਹਦੇ ਤੇ ਡਿਸੀਜਨ ਨਹੀਂ ਲੈਂਦਾ, ਨਾ ਕਾਂਗਰਸੀ ਲੈ ਸਕੇ, ਨਾ ਅਕਾਲੀ ਲੈ ਸਕੇ, ਨਾ ਹੁਣ ਆਪ ਲੈਂਦੇ ਨੇ ਪਏ। ਤੇ ਇਹ ਇਮੋਸ਼ਨਲੀ ਹਾਈਜੈਕ ਕਰ ਲੈਣਾ ਲੋਕਾਂ ਨੂੰ ਗੱਲਾਂ ਬਾਤਾਂ ਕਰਕੇ, ਉਹ ਹਮੇਸ਼ਾ ਵਾਸਤੇ ਨਹੀਂ ਚੱਲ ਸਕਦਾ। You can make fool of people for some time, not throughout, ਕਿ ਤੁਸੀਂ ਹਮੇਸ਼ਾ ਵਾਸਤੇ ਉਹਨਾਂ ਨੂੰ ਬੇਵਕੂਫ ਬਣਾਉਂਦੇ ਰਹੋ। ਤੇ ਜਿਹੜੇ ਪੜ੍ਹੇ ਲਿਖੇ ਲੋਕ ਨੇ, ਸਿਆਣੇ, ਇੰਟੈਲੀਜੈਂਸ਼ੀਆ, ਔਰ ਪੰਜਾਬ ਦੇ ਵਿੱਚ ਬੜੇ ਇੰਟੈਲੀਜੈਂਟ, ਬੜੇ ਸ਼ਾਰਪ, ਬੜੇ ਸਿਆਣੇ ਲੋਕ ਨੇ, ਉਹਨਾਂ ਨੂੰ ਇਹ ਗੱਲ ਸਮਝ ਲੱਗ ਗਈ ਹੈ ਵੀ ਇਹ ਇਹਨਾਂ ਦੀ ਪ੍ਰੋਫੈਸ਼ਨਲ ਇੰਟੈਗ੍ਰਿਟੀ ਦੇ ਵਿੱਚ ਕਮੀ ਹੈ, ਇਹਨਾਂ ਲੋਕਾਂ ਨੂੰ ਰਿਜੈਕਟ ਕਰੋ।
ਅੱਗੇ ਗੱਲ ਕਰ ਲੈਂਦੇ ਹਾਂ ShiromaniAkaliDal ਦੀ। ShiromaniAkaliDal ਦੀ ਜਿਸ ਤਰ੍ਹਾਂ ਦੀ ਹਾਲਤ ਹੋਈ ਹੈ 2024 ਦੇ ਵਿੱਚ, ਉਹ ਕਿਤੇ ਨਾ ਕਿਤੇ ਬਹੁਤ ਵੱਡਾ ਸਵਾਲ ਖੜਾ ਕਰ ਰਹੀ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਵਿੱਚ ਇੱਕ ਟਰੋਲ ਚੱਲਣਾ ਸ਼ੁਰੂ ਹੋ ਗਿਆ ਕਿ ShiromaniAkaliDal ਤਾਂ ਹਾਰ ਗਿਆ, ਸਿਰਫ ਪਰਿਵਾਰ ਜਿੱਤਿਆ, ਕਿਉਂਕਿ ShiromaniAkaliDal ਦੇ ਸਿਰਫ ਤੇ ਸਿਰਫ ਦੋ ਹੀ ਕੈਂਡੀਡੇਟ ਨੇ, ਭਾਵੇਂ ਬੌਬੀ ਮਾਨ ਨੇ, ਭਾਵੇਂ ਹਰਸਿਮਰਤ ਕੌਰ ਬਾਦਲ, ਉਹ ਜਿੱਤੇ ਨੇ। ਇਹਨਾਂ ਦੀ ਹੀ ਜਿਹੜੀਆਂ ਜ਼ਮਾਨਤਾਂ ਬਚੀਆਂ ਨੇ, ਬਾਕੀਆਂ ਦੀਆਂ ਜ਼ਮਾਨਤਾਂ ਤੱਕ ਜ਼ਬਤ ਹੋ ਗਈਆਂ। ਕਿਵੇਂ ਵੇਖਦੇ ਹੋ ਇਹ ਸਭ ਨੂੰ ਲੈ ਕੇ ਕਿ ShiromaniAkaliDal ਦਾ ਹਸ਼ਰ ਇਹ ਕਿਹੜੇ ਕਾਰਨਾਂ ਕਰਕੇ ਹੋ ਰਿਹਾ?
ShiromaniAkaliDal ਆਪਣੀ ਹੋਂਦ, ਆਪਣੀ ਰੈਲੇਵੈਂਸ ਨੂੰ ਕਾਇਮ ਕਰਨ ਵਾਸਤੇ ਲੜ ਰਿਹਾ ਸੀ। ਉਹਨਾਂ ਨੂੰ ਬਹੁਤ ਸਖਤ ਜ਼ਰੂਰਤ ਸੀ ਬੀਜੇਪੀ ਨੂੰ ਨਾਲ ਮਿਲਾਉਣ ਦੀ, ਪਰ ਕਿਉਂਕਿ ਸਟੈਂਡ ਜਿਹੜਾ ਫਾਰਮਰ ਦਾ ਆ ਗਿਆ ਸੀ ਵਿੱਚ, ਇਸ ਕਰਕੇ ਉਹਨਾਂ ਨੂੰ ਲੱਗਾ ਕਿ ਜੇ ਅਸੀਂ ਇੰਡੀਪੈਂਡੈਂਟ ਰਹੀਏ ਤੇ ਫਾਰਮਰ ਵਾਲਾ ਜਿਹੜਾ ਹੋਇਆ ਉਹਨਾਂ ਦੇ ਨਾਲ, ਜਿਹੜਾ ਬੀਜੇਪੀ ਗੌਰਮੈਂਟ ਨੇ ਕੀਤਾ, ਉਹਦੇ ਤੋਂ ਕਿਧਰੇ ਉਹ ਦੂਰ ਹਟ ਜਾਣਗੇ ਤੇ ਉਹਦਾ ਉਹਨਾਂ ਨੂੰ ਫਾਇਦਾ ਹੋਏਗਾ। ਅੱਜ ਬੀਬੀ ਜਗੀਰ ਕੌਰ ਹੋਰਾਂ ਦੀ ਵੀ ਇੱਕ ਸਟੇਟਮੈਂਟ ਸੀ, ਮੈਂ ਪੜ੍ਹ ਰਿਹਾ ਸੀ, ਉਹ ਵੀ ਕਹਿੰਦੇ ਨੇ ਵੀ ਜਿਹੜਾ ਐਕਚੁਅਲ ਏਜੰਡਾ ਹੈ ਸੈਡ ਦਾ, ਸ਼ਾਇਦ ਉਹਨੂੰ ਪੂਰੇ ਦੇ ਪੂਰੇ ਨੂੰ ਦੁਬਾਰਾ ਸੋਚਣ ਦੀ, ਸਮਝਣ ਦੀ। ਔਰ ਮੈਂ ਤਾਂ ਸਮਝਦਾ ਲੀਡਰਸ਼ਿਪ ਜਿਹੜੀ ਹੈ ਨਾ, ਮੈਂ ਦੇਖਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ ਵੀ, ਇਹਨਾਂ ਨੂੰ ਵੀ, ਨਵੇਂ ਜਿਹੜੇ ਨੇ ਸੁਖਬੀਰ ਬਾਦਲ ਨੂੰ ਵੀ, ਮੇਰਾ ਖਿਆਲ ਹੈ ਕਿ ਬਹੁਤ ਸਖਤ ਜ਼ਰੂਰਤ ਹੈ, ਜਿਵੇਂ ਕਾਂਗਰਸ ਨੂੰ ਜ਼ਰੂਰਤ ਸੀ ਤੇ ਹੈ ਅਜੇ ਵੀ, ਉਸੇ ਤਰ੍ਹਾਂ ShiromaniAkaliDal ਨੂੰ ਇੱਕ ਇੰਟਰੋਸਪੈਕਸ਼ਨ, ਅੰਦਰ ਝਾਤੀ ਮਾਰ ਕੇ, ਸੋਚ ਕੇ ਔਰ ਨਵੀਂ ਸਟ੍ਰੈਟਜੀ ਬਣਾ ਕੇ, ਅਦਰਵਾਈਜ਼ ਜੇ ਉਹ ਬੀਜੇਪੀ ਦੇ ਨਾਲ ਨਹੀਂ ਮਿਲਦੇ ਜਦੋਂ ਵੀ ਮੌਕਾ ਮਿਲਿਆ, ਤੇ ਫਿਰ ਇਹ ਜਿਹੜਾ ਮੇਰਾ ਖਿਆਲ ਹੈ ਸ਼ਾਇਦ ਇਸ ਕਗਾਰ 'ਤੇ ਆ ਗਈ ਹੈ ਕਿ ਪਾਰਟੀ ਦਾ ਨਾਮੋ ਨਿਸ਼ਾਨ ਹੀ ਖਤਮ ਹੋ ਜਾਏ।
ਗੱਲ ਕੀਤੀ ਜਾਵੇ ਬੀਜੇਪੀ ਦੀ ਤੇ ShiromaniAkaliDal ਦੀ, ਜਿਹੜਾ ਗੱਠਜੋੜ ਸੀ, 9 ਮਾਸ ਦਾ ਰਿਸ਼ਤਾ ਸੀ, ਉਹ ਟੁੱਟਿਆ, ਉਸ ਤੋਂ ਬਾਅਦ ਖੇਰੂ ਖੇਰੂ ਹੋ ਗਈਆਂ ਦੋਨੋਂ ਪਾਰਟੀਆਂ। ਕਿਵੇਂ ਮਹਿਸੂਸ ਕਰਦੇ ਹੋ ਕਿ 2027 ਦੀ ਜਿਹੜੀ ਚੋਣਾਂ ਨੇ, ਵਿਧਾਨ ਸਭਾ ਚੋਣਾਂ ਹੋਣਗੀਆਂ ਪੰਜਾਬ ਦੀਆਂ, ਉਹਨਾਂ ਦੇ ਵਿੱਚ ਕਿ ਜਿਹੜਾ ਇਹ 9 ਮਾਸ ਦਾ ਰਿਸ਼ਤਾ ਹੈ ਮੁੜ ਜੁੜ ਸਕਦਾ? ਕਿਉਂਕਿ ਜਿਹੜਾ ਦੋਨਾਂ ਦਾ ਵੋਟ ਪ੍ਰਤੀਸ਼ਤ ਹੈ, ਹਾਲਾਂਕਿ ShiromaniAkaliDal ਤਾਂ ਡਾਊਨਫਾਲ ਦੇ ਵਿੱਚ ਹੈ ਤੇ ਬੀਜੇਪੀ ਅਪ ਹੋਇਆ, ਤੇ ਦੋਨਾਂ ਦਾ ਮਿਲਾ ਕੇ 31% ਅੱਜ ਨਜ਼ਰ ਆ ਰਿਹਾ ਤੇ 27 ਤੋਂ 28 ਦੇ ਵਿੱਚ ਤਾਂ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਸਰਕਾਰ ਜ਼ਰੂਰ ਬਣਦੀ ਹੈ। ਕਿਵੇਂ ਵੇਖਦੇ ਹੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕੁਝ ਇਕੱਠੇ ਹੋ ਸਕਦੇ ਨੇ ਜਾਂ ਫਿਰ ਇਹ ਜਿਹੜਾ ਪਾਟੋ ਧਾੜ ਹੈ ਲਗਾਤਾਰ ਜਾਰੀ ਰਹੇਗਾ?
ਇਹ ਜ਼ਰੂਰ ਇਕੱਠੇ ਹੋਣਗੇ ਜੀ। ਗੱਲ ਇਹ ਹੈ ਵੀ ਤੁਸੀਂ ਸੱਤਾ ਹਥਿਆਣ ਵਾਸਤੇ ਜਾਂ ਉਹਨੂੰ ਕਰਨ ਵਾਸਤੇ ਪ੍ਰਿੰਸੀਪਲ ਦੀ ਤਾਂ ਕੋਈ ਪਰਵਾਹ ਹੀ ਨਹੀਂ ਕਰਦਾ। ਐਤਕਾਂ ਵਾਰੀ ਬੀਜੇਪੀ ਦਾ ਜੋ ਹਸ਼ਰ ਹੋਇਆ ਉਹ ਹੋਣਾ ਸੀ। ਅਸੀਂ ਦੇਖਿਆ ਵੀ ਜਿੰਨੇ ਬੀਜੇਪੀ ਦੇ ਲੀਡਰ ਨੇ ਉਹਨਾਂ ਨੂੰ ਲੋਕਾਂ ਨੇ ਪਿੰਡਾਂ 'ਚ ਵੀ ਨਹੀਂ ਵੜਨ ਦਿੱਤਾ, ਉਹਨਾਂ ਨੂੰ ਡਰਾਇਆ ਧਮਕਾਇਆ ਵੀ ਹੈ, ਜਿਵੇਂ ਹੰਸਰਾਜ ਹੰਸ ਨਾਲ ਹੋਇਆ, ਉਹਨੇ ਵੀ ਬਦਤਮੀਜ਼ੀ ਕੀਤੀ ਹੰਸਰਾਜ ਨੇ। ਪਰ ਮੈਂ ਇਹ ਸਮਝਦਾ ਵੀ ਪੋਲੀਟੀਕਲ ਕੰਪਲਸ਼ਨ ਜਿਹੜੀ ਹੈ ਨਾ ਬੀਜੇਪੀ ਦੀ ਤੇ ਸੈਡ ਦੀ, ਸੈਡ ਤਾਂ ਖਤਮ ਹੋ ਰਿਹਾ, ਸੈਡ ਵਾਸਤੇ ਹੋਰ ਵੀ ਜ਼ਿਆਦਾ ਜ਼ਰੂਰੀ ਹੈ। ਬੀਜੇਪੀ ਵੀ ਚਾਹੁੰਦੀ ਹੈ ਕਿ ਪੰਜਾਬ ਦੇ ਵਿੱਚ ਕਿਸੇ ਤਰੀਕੇ ਨਾਲ ਉਹ ਆਪਣਾ ਫੁੱਟ ਹੋਲਡ ਜਾਂ ਆਪਣੇ ਪੈਰ ਜਿਹੜਾ ਗੱਡੇ, ਉਹ ਪੈਰ ਗੱਡਣ ਵਾਸਤੇ ਹੋਰ ਤਾਂ ਕੋਈ ਹੈ ਨਹੀਂ, ਕਾਂਗਰਸ ਉਹਨਾਂ ਨਾਲ ਆ ਨਹੀਂ ਸਕਦੀ, ਉਹ ਆਪ ਵਾਲਿਆਂ ਦਾ ਵੀ ਕੋਈ ਮਤਲਬ ਹੀ ਨਹੀਂ, ਕਦੇ ਵੀ ਮੇਰਾ ਖਿਆਲ ਹੈ ਆਪ ਵਾਲੇ ਜਿਹੜੇ ਬੀਜੇਪੀ ਦੇ ਨਾਲ ਨਹੀਂ ਜਾਣਗੇ। ਇਸ ਕਰਕੇ ਉਹਨਾਂ ਕੋਲ ਆਪਸ਼ਨ ਹੀ ਹੋਰ ਕੋਈ ਨਹੀਂ ਬਚਦੀ ਔਰ ਪੋਲੀਟੀਕਲ ਕੰਪਲਸ਼ਨ ਇਹ ਹੋ ਜਾਏਗੀ ਕਿ ਇਹ ਦੋਨੋਂ ਜ਼ਰੂਰ ਇਕੱਠੇ ਆਉਣਗੇ ਔਰ ਮੇਰਾ ਖਿਆਲ ਹੈ ਇਹ ਬੜੀ ਛੇਤੀ ਪ੍ਰੋਸੈਸ ਸ਼ੁਰੂ ਵੀ ਹੋ ਜਾਏਗਾ। ਇਹਨਾਂ ਉੱਤੇ ਗੱਲਾਂ ਬਾਤਾਂ ਕਰਨੀਆਂ ਹੌਲੀ ਹੌਲੀ ਐਟ ਡਿਫਰੈਂਟ ਲੈਵਲਸ ਤੁਸੀਂ ਦੇਖੋਗੇ ਕਿ ਹੁਣ ਜਦੋਂ ਚਿੰਤਨ ਮੰਥਨ ਵਗੈਰਾ ਇਹ ਉਹ ਹੋ ਜਾਂਦੇ ਨਾ ਬੀਜੇਪੀ ਦੇ ਤੇ ਅਕਾਲੀਆਂ ਦੇ ਵਿੱਚ ਵੀ ਜਿਹੜਾ ਟਰਮਾਇਲ ਹੈ, ਜਿਹੜਾ ਉਹਨਾਂ ਨੇ ਦੇਖਿਆ ਵੀ ਹੋਇਆ ਕੀ ਹੈ, ਇਹ ਸਾਰਾ ਇਹਦੇ ਬਾਅਦ ਜਦੋਂ ਸਟੇਬਲਾਈਜ਼ ਹੁੰਦੀ ਹੈ ਸਿਚੁਏਸ਼ਨ, ਮੈਨੂੰ ਲੱਗਦਾ ਹੈ ਵੀ ਇਹ ਦੋਨੋਂ ਕਲੋਜ਼ ਆਉਣੇ, ਆਪਸ ਦੇ ਨੇੜੇ ਤੇੜੇ ਆਉਣਾ ਜਿਹੜਾ ਉਹ ਸ਼ੁਰੂ ਹੋ ਜਾਏਗਾ।
ਗੱਲ ਕਾਂਗਰਸ ਦੀ ਕਰ ਲੈਂਦੇ ਆ। ਕਾਂਗਰਸ ਨੂੰ ਕਿਵੇਂ ਵੇਖਦੇ ਹੋ ਕਿ ਕਾਂਗਰਸ ਇੱਕ ਵਾਰ ਰਿਵਾਈਵ ਕਰ ਗਿਆ? 2.5 ਕੁ ਸਾਲ ਪਹਿਲਾਂ ਪੰਜਾਬ ਦੇ ਵਿੱਚ ਕਾਂਗਰਸ ਦਾ ਕਿਤੇ ਨਾ ਕਿਤੇ ਨਾਮੋ ਨਿਸ਼ਾਨ ਖਤਮ ਹੋਣ ਕਿਨਾਰੇ ਹੋ ਗਿਆ ਸੀ ਤੇ ਹੁਣ ਕਾਂਗਰਸ ਮੁੜ ਤੋਂ 7 ਸੀਟਾਂ ਜਿੱਤ ਚੁੱਕੀ ਹੈ। ਕਿਵੇਂ ਵੇਖਦੇ ਹੋ ਕਿ ਸੈਂਟਰ ਪੁਆਇੰਟ ਨੂੰ ਲੈ ਕੇ ਲੋਕਾਂ ਦੀ ਜਿਹੜੀ ਵਿਚਾਰਧਾਰਾ ਸੀ ਉਹ ਜੁੜੀ ਹੈ ਜਾਂ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਕਾਂਗਰਸ ਮੁੜ ਤੋਂ ਖੜੀ ਹੋ ਰਹੀ ਹੈ?
ਐਬਸੋਲੂਟਲੀ। ਦੇਖੋ, ਇੱਕ ਤਾਂ ਜੋ ਵੀ ਰਾਹੁਲ ਗਾਂਧੀ ਦੀਆਂ ਕਿੰਨੀਆਂ ਵੀ ਕਮਜ਼ੋਰੀਆਂ ਹੋਣ, ਜੋ ਜਿਹੜਾ ਉਹਦੇ ਪੋਲੀਟੀਕਲ ਆਪੋਨੈਂਟਸ ਜਾਂ ਸਾਰੀ ਦੁਨੀਆ ਜੋ ਕੁਝ ਕਹਿੰਦੀ ਹੈ, ਉਹ ਸਾਰੀਆਂ ਚੀਜ਼ਾਂ ਨੂੰ ਛੱਡ ਦਿਓ। ਮੈਂ ਸਮਝਦਾ ਕਿ ਰਾਹੁਲ ਗਾਂਧੀ ਜੀ ਬਹੁਤ ਮੈਚੁਰ ਹੋ ਗਏ ਨੇ ਅੱਗੇ ਨਾਲੋਂ, ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਔਰ ਉਹਦਾ ਅਸਰ ਪੂਰੀ ਦੀ ਪੂਰੀ ਕਾਂਗਰਸ ਪਾਰਟੀ ਥਰੂ ਆਊਟ ਇੰਡੀਆ ਉਹਦੇ ਉੱਤੇ ਬੜਾ ਅਸਰ ਪਿਆ। ਫਿਰ ਰਾਜਾ ਵੜਿੰਗ ਮੈਨੂੰ ਦਿਖਦਾ ਹੈ ਵੀ ਇੱਕ ਬੜਾ ਡਾਇਨਮਿਕ, ਬੜਾ ਪੈਸ਼ਨੇਟ, ਪੰਜਾਬ ਨੂੰ ਪਿਆਰ ਕਰਨ ਵਾਲਾ, ਪੰਜਾਬ ਦਾ ਚਾਹਣ ਵਾਲਾ ਜਿਹੜਾ ਬੰਦਾ, ਮੈਨੂੰ ਉਹਦੇ 'ਚ ਬੜਾ ਪੈਸ਼ਨ ਲੱਗਦਾ, ਬੜਾ ਪਿਆਰ ਲੱਗਦਾ, ਬੜਾ। ਉਹਨੇ ਬੰਦੇ ਨੇ ਜਾਨ ਵੀ ਬੜੀ ਲੜਾਈ ਹੈ ਅਗੇਂਸਟ ਆਲ ਆਡਸ, ਉਹਦੇ ਅਗੇਂਸਟ ਬੜਾ ਕੁਝ ਕੰਮ ਕਰ ਰਿਹਾ ਸੀ। ਉਹ ਵੀ ਸਾਨੂੰ ਪਤਾ ਵੀ ਕੀ ਕੀ ਹਾਲਾਤ ਦੇ ਵਿੱਚ ਉਹਨੇ ਕਿੰਨੇ ਮੁਸ਼ਕਲ ਹਾਲਾਤ ਦੇ ਵਿੱਚ ਬਿੱਟੂ ਵਰਗੇ ਤੇ ਇਹ ਤੇ ਉਹ ਸਾਰੇ ਜਿਹੜੇ ਨਾ, ਹੁਣ ਨਵਜੋਤ ਸਿੱਧੂ ਜਿਹੜਾ ਉਹ ਚੁੱਪ ਹੋ ਗਿਆ, ਉਹਨੇ ਕੋਈ ਗੱਲ ਹੀ ਨਹੀਂ ਕਰਦਾ। ਸੋ ਸਾਰੇ ਹਾਲਾਤ ਜਿਹੜੇ ਨਾ ਉਹ ਫੇਵਰੇਬਲ ਨਹੀਂ ਸਨ। ਮੈਨੂੰ ਲੱਗਦਾ ਜੇ ਹਾਲਾਤ ਥੋੜ੍ਹੇ ਜਿਹੇ ਫੇਵਰੇਬਲ ਹੁੰਦੇ ਤੇ ਸ਼ਾਇਦ ਇਹ 10 ਸੀਟਾਂ ਲੈਂਦੇ।
ਇਹ ਜਿਹੜੀਆਂ 7 ਸੀਟਾਂ ਲਈਆਂ ਨੇ, ਇਹ ਸ਼ਾਇਦ ਉਹਨਾਂ ਦਾ ਪੋਟੈਂਸ਼ੀਅਲ ਜਿਹੜਾ ਸੀ ਨਾ, ਜਿੰਨੀਆਂ ਉਹ ਲੈ ਸਕਦੇ ਸੀ, ਉਹਦੇ ਤੋਂ ਘੱਟ ਲਈਆਂ। ਔਰ ਅਗਲੀ ਵਾਰੀ ਮੈਂ ਜੋ ਸਮਝਦਾ ਵੀ ਬੀਜੇਪੀ ਤੇ ਸੈਡ ਕੁਝ ਵੀ ਕਰ ਲੈਣ, ਅਗਲੀ ਵਾਰੀ ਕਾਂਗਰਸ ਜਿਹੜੀ ਹੈ, it has a very very bright chance to come back to power.
ਆਖਰੀ ਸਵਾਲ ਕਰਨਾ ਚਾਹੂੰਗਾ ਸਾਰੀ ਸਿਆਸੀ ਪਾਰਟੀਆਂ ਨੂੰ ਲੈ ਕੇ, ਖਾਸ ਕਰਕੇ ਆਮ ਆਦਮੀ ਪਾਰਟੀ ਤੇ ShiromaniAkaliDal ਤੇ ਬੀਜੇਪੀ ਨੂੰ ਲੈ ਕੇ। ਇਹ ਜਿਹੜਾ ਸਵਾਲ ਹੈ, ਮੋਹਰੀ ਸਵਾਲ ਹੈ ਕਿ ਆਖਰ ਜਿਹੜੀ ਇਹ ਦਸ਼ਾ ਹੋਈ ਹੈ 2024 ਦੇ ਵਿੱਚ ਇਹਨਾਂ ਪਾਰਟੀਆਂ ਦੀ, ਉਹਦਾ ਜਿਹੜਾ ਸਿੱਟਾ ਕੱਢਿਆ ਜਾਵੇ ਤਾਂ ਉਹ ਕੀ ਹੈ? ਖਾਸ ਕਰਕੇ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਕਿ 2.5 ਕੁ ਸਾਲ ਪਹਿਲਾਂ ਵੱਡਾ ਫਤਵਾ, ਉਸ ਤੋਂ ਬਾਅਦ ਫਿਰ ਜਿਹੜੀ ਸੰਨ ਲੱਗੀ ਹੈ ਉਹ ਸੰਗਰੂਰ ਸੀਟ ਤੋਂ ਲੱਗਣੀ ਸ਼ੁਰੂ ਹੋ ਗਈ ਹੈ, ਉਸ ਤੋਂ ਬਾਅਦ ਨਹੀਂ ਸਮਝੇ ਕਿਤੇ ਨਾ ਕਿਤੇ, ਇਸ ਵਾਰ ਫਿਰ ਢਹਿ ਢੇਰੀ ਹੋ ਗਏ ਤੇ ShiromaniAkaliDal ਇੱਕ ਸੀਟ ਤੇ ਹੀ ਸੁੰਗੜ ਕੇ ਰਹਿ ਗਿਆ।
ਦੇਖੋ, ਮਾਨ ਸਾਹਿਬ ਵਾਸਤੇ ਤੇ ਇਹ ਬਹੁਤ ਵੱਡੀ ਵੇਕਅਪ ਕਾਲ ਹੈ ਵੀ ਉਹਨਾਂ ਨੂੰ ਇਹ ਸਮਝਣਾ ਬਹੁਤ ਜ਼ਰੂਰੀ ਹੈ ਵੀ ਅੱਜ ਕੱਲ੍ਹ ਆਦਮੀ ਜਿਹੜਾ ਪਰਫਾਰਮੈਂਸ ਵੋਟਰ ਜਿਹੜਾ ਗੁੱਡ ਗਵਰਨੈਂਸ ਮੰਗਦਾ, ਕਰਕੇ ਦਿਖਾਓ। ਦੇਖੋ, ਮੈਂ ਪੰਜਾਬ ਦਾ ਹੋਣ ਕਰਕੇ ਬੜੀ ਵਾਰੀ ਅੰਮ੍ਰਿਤਸਰ ਜਾਂ ਜਲੰਧਰ ਜਾਂ ਮੇਰੇ ਆਪਣੇ ਡਿਸਟ੍ਰਿਕਟ ਬਟਾਲਾ ਵਗੈਰਾ ਮੈਂ ਜਾਂਦਾ ਰਹਿੰਦਾ। ਮੈਂ ਦੇਖਣਾ ਵੀ ਇੰਨੀ ਬੁਰੀ ਹਾਲਤ ਹੈ ਸੜਕਾਂ ਦੀ, ਮਿਊਨਸੀਪਲ ਕਾਰਪੋਰੇਸ਼ਨਸ, ਮਿਊਨਸੀਪਲ ਕਮੇਟੀਆਂ, ਉਹਨਾਂ ਦਾ ਉਹ ਹਾਲ ਹੈ ਤੇ ਤੁਸੀਂ ਜਿਵੇਂ ਕਿ ਗੌਰਮੈਂਟ ਹੈ ਹੀ ਨਹੀਂ ਕਿਧਰੇ। ਮਤਲਬ ਤੁਸੀਂ ਦੇਖ ਕੇ ਹੈਰਾਨੀ ਹੁੰਦੀ ਹੈ ਕਿ ਵੀ ਕੀ ਹੋ ਕੀ ਰਿਹਾ। ਸੋ ਮੈਂ ਸਮਝਦਾ ਵੀ ਗਵਰਨੈਂਸ ਵਾਸਤੇ ਜਿੰਨਾ ਚਿਰ ਭਗਵੰਤ ਮਾਨ ਜੀ ਕੋਈ ਤਗੜਾ ਸਟੈਪ ਨਹੀਂ ਲੈਂਦੇ ਜਾਂ ਉਹਨਾਂ ਨੂੰ ਪੋਲੀਟੀਕਲ ਵਿਜ਼ਡਮ ਕਿਧਰੋਂ ਨਹੀਂ ਮਿਲਦੀ ਜਾਂ ਸਲਾਹ ਨਹੀਂ ਲੈਂਦੇ, ਓਨਾ ਚਿਰ ਮੇਰਾ ਖਿਆਲ ਹੈ ਪੰਜਾਬ ਦੇ ਹਾਲਾਤ ਜਿਹੜੇ ਬਦ ਤੋਂ ਬਦਤਰ ਹੋ ਰਹੇ ਨੇ। ਪਹਿਲਾਂ ਮੈਨੂੰ ਬਹੁਤ ਉਮੀਦ ਸੀ ਔਰ ਮੈਂ ਵੀ ਮਾਨ ਦੇ ਉੱਤੇ ਬੜਾ ਸੋਚਦਾ ਹੁੰਦਾ ਸੀ ਵੀ ਸ਼ਾਇਦ ਇਹ ਨਵਾਂ ਬੰਦਾ ਹੈ, ਉਹਦਾ ਲਵ ਫਾਰ ਪੰਜਾਬ ਤਾਂ ਕੋਈ ਡਾਊਟ ਨਹੀਂ ਕਰ ਸਕਦਾ, ਪਿਆਰ ਤਾਂ ਕਰਦਾ ਹੀ ਹੈ ਪੰਜਾਬ ਨੂੰ, ਹਰ ਪੰਜਾਬੀ ਕਰਦਾ, ਪਰ ਉਹਦੀ ਜਿਹੜੀ ਗਵਰਨੈਂਸ ਦੀ ਸਮਝ ਹੈ ਨਾ, ਸੋਚ ਹੈ, ਉਹ ਫੇਲ ਹੋ ਗਈ ਹੈ। ਤੇ ਇਸ ਕਰਕੇ ਮੈਨੂੰ ਲੱਗਦਾ ਹੈ ਵੀ ਇਹ ਔਰ ਕਾਂਗਰਸ ਇੱਕ ਮੈਚੁਰ ਪੁਰਾਣੀ ਪਾਰਟੀ ਜਿਹਦੇ ਕੋਲ ਬੜੇ ਸਿਆਣੇ ਸਿਆਣੇ ਬੰਦੇ, ਚਾਹੇ ਉਹ ਪ੍ਰਤਾਪ ਬਾਜਵਾ ਹੋਏ ਜਾਂ ਦੂਸਰੇ ਲੋਕ ਹੋਣ, ਬੜੇ ਮੈਚੁਰ ਲੋਕ ਨੇ ਜਿਨ੍ਹਾਂ ਕੋਲ ਗਵਰਨੈਂਸ ਦਾ ਤੇ ਉਹ ਇਸਤੇਮਾਲ ਵੀ ਕਰ ਸਕਦੇ ਨੇ, ਪੋਲੀਟੀਕਲ ਵਿਜ਼ਡਮ ਵੀ ਹੈ। ਤੇ ਮੈਂ ਸਮਝਦਾ ਵੀ ਕਾਂਗਰਸ ਦੇ ਜਿਹੜੇ ਬ੍ਰਾਈਟਰ ਡੇਜ਼ ਆਰ ਅਹੈਡ ਔਰ ਮਾਨ ਸਾਹਿਬ ਨੂੰ ਬਹੁਤ ਸਖਤ ਹੈ ਇੰਟਰੋਸਪੈਕਸ਼ਨ ਕਰਕੇ ਸੋਚ ਕੇ ਆਪਣੀ ਇੰਪਰੂਵਮੈਂਟ ਕਰਨ ਦੀ।
ਸੋ ਚੀਮਾ ਸਾਹਿਬ, ਸਾਡੇ ਨਾਲ ਗੱਲਬਾਤ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ।
Thank you ਜੀ, ਸਤਿ ਸ਼੍ਰੀ ਅਕਾਲ। Thank you for having me.
ਸੋ ਇਹ ਸਨ ਕਰਨਲ ਦਲਜੀਤ ਸਿੰਘ ਚੀਮਾ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਮੁੱਖ ਮੰਤਰੀ ਭਗਵੰਤ ਦੇ ਲਈ ਵੇਕਅਪ ਕਾਲ ਹੈ, ਸਮਝ ਆਉਣਾ ਚਾਹੀਦਾ ਕਿ ਜਿਹੜਾ ਸਿਨੈਰੀਓ ਪੰਜਾਬ ਦੇ ਵਿੱਚ ਕ੍ਰੀਏਟ ਹੋਇਆ ਉਹ ਕਿਉਂ ਹੋਇਆ, ਉਸ ਦੇ ਉੱਤੇ ਮੰਥਨ ਜ਼ਰੂਰੀ ਹੈ। ਤੇ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ShiromaniAkaliDal ਤੇ ਬੀਜੇਪੀ ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾ ਲੈਣ, 2027 ਦੇ ਵਿੱਚ ਪੰਜਾਬ ਫਤਿਹ ਨਹੀਂ ਕਰ ਸਕਣਗੀਆਂ। ਤੇ ਸਿੱਧੇ ਤੌਰ ਤੇ ਉਹਨਾਂ ਦੇ ਵੱਲੋਂ ਦਾਅਵਾ ਠੋਕਿਆ ਗਿਆ ਕਿ ਕਾਂਗਰਸ ਕਿਤੇ ਨਾ ਕਿਤੇ ਮਜ਼ਬੂਤੀ ਦੇ ਨਾਲ ਅੱਗੇ ਵਧ ਰਹੀ ਹੈ। ਹੁਣ ਵੇਖਣਾ ਹੋਵੇਗਾ ਕਿ ਜਿਸ ਤਰ੍ਹਾਂ ਪੰਜਾਬ ਦੇ ਲੋਕਾਂ ਦੇ ਵੱਲੋਂ ਦੋ ਆਜ਼ਾਦ ਚਿਹਰਿਆਂ ਨੂੰ ਜਿਤਾਇਆ ਗਿਆ ਹੈ, ਉਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਦਾ ਵੱਡਾ ਜ਼ਿਕਰ ਹੈ। ਵੱਡਾ ਮੈਂਡੇਟ ਲੋਕਾਂ ਦੇ ਵੱਲੋਂ ਉਹਨਾਂ ਨੂੰ ਦਿੱਤਾ ਗਿਆ, ਵੱਡਾ ਫਤਵਾ ਦਿੱਤਾ ਗਿਆ ਕਿ ਉਹ ਇੱਕ ਪੰਥਕ ਲਹਿਰ ਪੰਜਾਬ ਦੇ ਵਿੱਚ ਖੜੀ ਕਰ ਸਕਣਗੇ ਜਾਂ ਕਿਸ ਤਰ੍ਹਾਂ ਚੀਮਾ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਕਾਂਗਰਸ ਮਜ਼ਬੂਤੀ ਦੇ ਨਾਲ ਅੱਗੇ ਵਧ ਰਹੀ ਹੈ, ਉਹ ਹੋਵੇਗਾ।